ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਕੁਝ ਮੁਲਾਜ਼ਮਾਂ ਬਾਰੇ ਸਵਾਲ ਕਰਨਾ ਚਾਹੁੰਦੀ ਆ, ਮੈਨੂੰ ਉਹਦੇ ਚ ਡਿਟੇਲ ਵਿੱਚ ਜਾਣਕਾਰੀ ਦਿਓ।
ਹਾਂਜੀ ਮੈਡਮ ਜੀ।
ਪੰਜਾਬ ਸਰਕਾਰ ਦੇ ਮਹਿਕਮੇ 'ਚ ਕੰਮ ਕਰ ਰਹੇ ਕੱਚੇ ਮੁਲਾਜ਼ਮਾਂ ਨੂੰ ਸਰਕਾਰ ਕਦੋਂ ਤੱਕ ਪੱਕਾ ਕਰ ਸਕਦੀ ਹੈ? ਇਹਦੇ ਬਾਰੇ ਮੈਨੂੰ ਡਿਟੇਲ 'ਚ ਦੱਸੋ।
ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਜੋ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਨੇ ਜੋ ਟੀਚਰ ਸੀ ਕੱਚੇ, ਉਹਨਾਂ ਨੂੰ ਰੈਗੂਲਰ ਵੀ ਕਰ ਦਿੱਤਾ ਤੇ ਉਹਨਾਂ ਦੀ ਤਨਖਾਹਾਂ ਵਿੱਚ ਵਾਧਾ ਵੀ ਕਰ ਦਿੱਤਾ। ਪਰ ਆਉਣ ਵਾਲੇ ਸਮੇਂ ਵਿੱਚ ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਵੀ ਉਹ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਅੱਗੇ ਕੱਚੇ ਸ਼ਬਦ ਕੱਟੂੰਗਾ, ਕਿਉਂਕਿ ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ ਵੀਹ ਵੀਹ ਸਾਲਾਂ ਤੋਂ, ਇੱਕੀ ਇੱਕੀ ਸਾਲਾਂ ਤੋਂ ਠੇਕੇਦਾਰਾਂ ਕੋਲ ਕੰਮ ਕੰਮ ਕਰਦੇ ਆ। ਜੋ ਲਹਿਰਾ ਮੁਹੱਬਤ ਥਰਮਲ ਪਲਾਂਟ, ਲਹਿਰਾ ਮੁਹੱਬਤ ਦੇ ਮੁਲਾਜ਼ਮ ਨੇ, ਉਹਨਾਂ ਨੇ ਜੋ ਮਾਸਟਰ ਜਗਸੀਰ ਸਿੰਘ ਐਮਐਲਏ ਆਪਣੇ ਹਲਕੇ ਦਾ, ਉਹਨਾਂ ਨੂੰ ਮੰਗ ਪੱਤਰ ਦਿੱਤਾ ਵਾ। ਪਰ ਐਮਐਲਏ ਸਾਹਿਬ ਨੇ ਜੋ ਕੈਬਨਿਟ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਵੀ ਫੈਸਲਾ ਉਠਾਇਆ ਸੀ ਵੀ ਜਾਇਜ਼ ਮੰਗ ਆ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਵੀ ਜਿਹੜੇ ਕੱਚੇ ਮੁਲਾਜ਼ਮ ਆ, ਮੈਂ ਨਾ ਇਹਨੇ ਅੱਗਿਓਂ ਕੁਝ ਕੱਚਾ ਸ਼ਬਦ ਕੱਟੂੰਗਾ ਵੀ ਰੈਗੂਲਰ ਕਰੂੰਗਾ। ਆਉਣ ਵਾਲੇ ਸਮੇਂ 'ਚ ਮਾਨ ਸਰਕਾਰ ਜੋ ਕੱਚੇ ਮੁਲਾਜ਼ਮ ਨੂੰ ਪੱਕੇ ਕਰ ਸਕਦੀ। ਹਾਂਜੀ madam।
Mid day ਮੀਲ ਵਰਕਰ ਤੇ ਆਂਗਣਵਾੜੀ ਵਰਕਰਾਂ ਦੇ ਮਾਣ ਭੱਤੇ ਵਿੱਚ ਸਰਕਾਰ ਕਦੋਂ ਤੱਕ ਤੇ ਕਿੰਨਾ ਵਾਧਾ ਕਰ ਸਕਦੀ ਹੈ?
ਮਾਨ ਸਰਕਾਰ ਮਿਡ ਡੇ ਵਰਕਰਾਂ ਵਿੱਚ ਜੋ ਆਂਗਣਵਾੜੀ ਵਰਕਰ ਆ, ਉਹਨਾਂ ਦੇ ਮਾਣ ਭੱਤੇ 'ਚ ਵਾਧਾ ਜਲਦੀ ਕਰੂਗੀ। ਹਾਂਜੀ ਮੈਡਮ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਡੀਏ ਵਿੱਚ ਕਿੰਨਾ ਵਾਧਾ ਹੋਣਾ ਜ਼ਰੂਰੀ ਹੈ? ਪੰਜਾਬ ਸਰਕਾਰ ਇਹ ਵਾਧਾ ਕਦੋਂ ਤੱਕ ਕਰ ਸਕਦੀ ਹੈ?
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਡੀਏ ਵਿੱਚ ਤੇਰਾਂ ਪਰਸੈਂਟ ਵਾਧਾ ਹੋਣਾ ਬਹੁਤ ਜ਼ਰੂਰੀ ਆ। ਮਾਨ ਸਰਕਾਰ ਵਾਧਾ ਜਲਦੀ ਕਰ ਸਕਦੀ ਆ, ਪਰ ਇੱਕ ਪਾਸੇ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਪਚਵੰਜਾ ਪਰਸੈਂਟ ਆ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਬਿਆਲੀ ਪਰਸੈਂਟ ਆ, ਤੇਰਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਜਾਂ ਸਾਬ ਕਮੇਟੀ ਨਾਲ ਮੀਟਿੰਗ ਹੋਈਆਂ ਵੀ ਡੀਏ ਵਿੱਚ ਤੇਰਾਂ ਪਰਸੈਂਟ ਵਾਧਾ ਕੀਤਾ ਜਾਵੇ, ਕਿਉਂਕਿ ਚੰਡੀਗੜ੍ਹ ਦੇ ਮੁਲਾਜ਼ਮਾਂ ਦਾ ਡੀਏ ਵੀ ਪਚਵੰਜਾ ਪਰਸੈਂਟ ਆ, ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਪਚਵੰਜਾ ਪਰਸੈਂਟ ਆ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਤੇਰਾਂ ਪਰਸੈਂਟ ਘੱਟ ਹੋਣ ਕਰਕੇ ਹਜ਼ਾਰਾਂ ਰੁਪਏ ਤਨਖਾਹ ਹਰ ਮਹੀਨੇ ਘੱਟ ਮਿਲਦੀ ਹੈ। ਅਸੀਂ ਮੰਗ ਕਰਦੇ ਹਾਂ ਮਾਨ ਸਰਕਾਰ ਤੋਂ ਵੀ ਡੀਏ ਦੇ ਵਿੱਚ ਤੇਰਾਂ ਪਰਸੈਂਟ ਵਾਧਾ ਕੀਤਾ ਜਾਵੇ। ਹਾਂਜੀ ਮੈਡਮ ਜੀ।
ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਲਈ ਕਿਹੜਾ ਪੇ ਕਮਿਸ਼ਨ ਲਾਗੂ ਹੋਣਾ ਜ਼ਰੂਰੀ ਹੈ?
ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮਾਂ ਲਈ ਛੇਵਾਂ ਪੇ ਕਮਿਸ਼ਨ ਲਾਗੂ ਕਰਨਾ ਜ਼ਰੂਰੀ ਆ, ਜਿਸ ਨੂੰ ਲੈ ਕੇ ਜੋ ਮੁਲਾਜ਼ਮ ਜਥੇਬੰਦੀਆਂ ਨੇ, ਉਹਨਾਂ ਨੇ ਜੋ ਲੈਟਰ ਪੈਡ ਦੇ ਉੱਪਰ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮ ਲਈ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਦਿੱਤੇ ਮੰਗ ਪੱਤਰ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਵੀ ਮੰਗ ਪੱਤਰ ਦਿੱਤੇ ਗਏ ਨੇ, ਜਿਸ ਨੂੰ ਲੈ ਕੇ ਮੀਟਿੰਗਾਂ ਵੀ ਕੀਤੀਆਂ ਗਈਆਂ ਨੇ। ਅਸੀਂ ਮੰਗ ਕਰਦੇ ਹਾਂ ਮਾਨ ਸਰਕਾਰ ਤੋਂ ਵੀ ਸਤਾਰਾਂ ਸੱਤ ਵੀਹ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਨੂੰ ਸੱਤਵਾਂ ਪੇ ਕਮਿਸ਼ਨ ਨਹੀਂ, ਪੰਜਾਬ ਦਾ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਹਾਂਜੀ ਮੈਡਮ ਜੀ।
ਰਿਟਾਇਰ ਹੋਏ ਮੁਲਾਜ਼ਮ ਕਿਸ ਫੈਕਟਰ ਲੈਣ ਦੀ ਮੰਗ ਕਰ ਰਹੇ ਆ? ਸਰਕਾਰ ਕਦੋਂ ਤੱਕ ਉਹਨਾਂ ਦੀ ਮੰਗ ਨੂੰ ਪੂਰਾ ਕਰ ਸਕਦੀ ਹੈ ਤੇ ਲਾਗੂ ਕਰ ਸਕਦੀ ਹੈ?
ਰਿਟਾਇਰਮੈਂਟ ਹੋਏ ਮੁਲਾਜ਼ਮਾਂ ਜੋ ਫੈਕਟਰ ਤੋਂ ਉਨਾਹਠ ਦੀ ਮੰਗ ਕਰਦੇ ਆ, ਉਹ ਇਹ ਵੀ ਮੰਗ ਕਰਦੇ ਆ ਵੀ ਸਾਨੂੰ ਏਰੀਅਰ ਦਿੱਤਾ ਜਾਵੇ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਸਾਂਝੇ ਫਰੰਟ ਦੇ ਨੇ ਮੀਟਿੰਗਾਂ ਹੋਈਆਂ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗਾਂ ਹੋਈਆਂ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਮਾਨ ਸਰਕਾਰ ਜੋ ਰਿਟਾਇਰ ਨੂੰ ਰਿਟਾਇਰ ਹੋਏ ਮੁਲਾਜ਼ਮਾਂ ਨੂੰ ਫੈਕਟਰ ਦੋ ਪੁਆਇੰਟ ਉਨਾਹਠ ਦੇ ਸਕਦੀ ਹੈ, ਆਸ ਕੀਤੀ ਜਾ ਸਕਦੀ ਹੈ।
ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ ਮੁਲਾਜ਼ਮਾਂ ਨੂੰ ਕਦੋਂ ਤੱਕ ਮਿਲਣ ਦੀ ਆਸ ਹੈ?
ਮੁੱਖ ਮੰਤਰੀ ਭਗਵੰਤ ਮਾਨ ਨੇ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਸੀਗਾ ਵੀ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ ਦਾ, ਜਿਨ੍ਹਾਂ ਦੀ ਉਮਰ ਪਚਾਸੀ ਸਾਲ ਆ, ਵੀ ਦੋ ਕਿਸ਼ਤਾਂ ਉਹਨੂੰ ਮਿਲ ਵੀ ਚੁੱਕਿਆ ਵਾ, ਵੀ ਕਿਸੇ ਨੂੰ ਛੱਤੀ ਕਿਸ਼ਤਾਂ ਵਿੱਚ, ਕਿਸੇ ਨੂੰ ਬਿਆਲੀ ਕਿਸ਼ਤਾਂ ਵਿੱਚ ਜਾਂ ਕਿਸੇ ਨੂੰ ਬਾਰਾਂ ਕਿਸ਼ਤਾਂ ਵਿੱਚ। ਜੋ ਰੈਗੂਲਰ ਮੁਲਾਜ਼ਮ, ਵਰਕਿੰਗ ਮੁਲਾਜ਼ਮ ਆ, ਉਹਨਾਂ ਨੂੰ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਕੀਤਾ ਜਾਊਗਾ। ਪਰ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੇ ਮੀਟਿੰਗਾਂ ਕੀਤੀਆਂ, ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਇਹ ਵੀ ਕਿਹਾ ਵੀ ਜੋ ਏਰੀਅਰ ਦਾ ਇਹ ਸਾਢੇ ਮਤਲਬ ਪੰਜ ਸਾਲ ਦਾ ਚੌਦਾਂ ਹਜ਼ਾਰ ਕਰੋੜ ਰੁਪਏ ਏਰੀਅਰ ਬਣਦਾ, ਵੀ ਇਹ ਜਾਂ ਤਿੰਨ ਜਾਂ ਚਾਰ ਕਿਸ਼ਤਾਂ ਵਿੱਚ ਸਾਰੇ ਮੁਲਾਜ਼ਮਾਂ ਨੂੰ ਇਕੱਠਾ ਏਰੀਅਰ ਦਿੱਤਾ ਜਾਵੇ। ਹਾਂਜੀ ਮੈਡਮ ਜੀ।
ਧੰਨਵਾਦ ਵੀਰ ਜੀ ਇੰਨੀ ਜਾਣਕਾਰੀ ਦੇਣ ਲਈ।
welcome madam ਜੀ, Welcome madam ਜੀ।